ਕੰਮ ਤਾਂ ਪਹਿਲਾਂ ਅਕਾਲੀਆਂ ਸਰਕਾਰੀ ਠੀਕ ਕਰਕੇ ਗਈ ਹੈ ਸਾਰੇ ਜੀ।
ਹੂੰ
ਉਹਨਾਂ ਨੇ ਬਹੁਤ ਕੰਮ ਕਰੇ ਨੇ।
ਸਾਰੀਆਂ ਪਾਰਟੀ ਚੋਂ ਕਿਹੜੀ ਪਾਰਟੀ ਲੱਗਦੀ ਆ ਵਧੀਆ ਕੰਮ ਕਰੂ ਜਾਂ ਕਿੰਨੇ ਕੁ ਕੰਮ ਰਹਿੰਦੇ ਆ ਪਿੰਡ ਹੂੰ ਕਿਹੜੇ ਵਧੀਆ
ਕਾਲੀ ਲੱਗਦੇ ਜੀ।
ਸਾਨੂੰ ਤਾਂ ਜੀ ਇਹ ਅਕਾਲੀ ਚੰਗੇ ਆ ਜੀ ਜਿਹੜੀ ਮੋਟਰ ਲਾਈ ਜਾਂਦੇ ਆ। ਹੁਣ ਵੀ ਮੋਟਰਾਂ ਜਿਹੜੀਆਂ ਮੱਛੀ ਮੋਟਰਾਂ ਇਹ ਬੰਦ ਹੀ ਕਰਤੀਆਂ ਦੂਜੀ ਸਰਕਾਰਾਂ ਨੇ ਤਾਂ।
ਹੂੰ ਲੱਗਦੀ
ਜਿਹੜਾ ਕੰਮ ਅਕਾਲੀ ਸਰਕਾਰ ਨੇ ਕਰਤੇ ਉਹ ਤਾਂ ਕੋਈ ਕਰ ਨਹੀਂ ਸਕਦਾ।
ਹੂੰ ਹੂੰ
ਜਿਹੜੀ ਕੈਪਟਨ ਨੇ ਫੱਟੀ ਪੋਚੀ ਹੈ ਸਾਡੀ ਉਹ ਦੱਸਣ ਤੋਂ ਬਾਹਰ ਹੈ।
ਹੂੰ ਹੂੰ
ਕਿਉਂ? ਆਰ ਓ ਸਾਡੇ ਪਿੰਡਾਂ 'ਚ ਸਾਰਿਆਂ 'ਚ ਲਾਤੇ ਸੀ।
ਹੂੰ
ਸੁਵਿਧਾ ਕੇਂਦਰ ਸਾਡੇ ਪਿੰਡਾਂ 'ਚ ਬਣਾਤੇ ਸੀ।
ਹੂੰ ਹੂੰ
ਕੈਪਟਨ ਨੇ ਉਹ ਪੱਟ ਤੇ। ਜਿਹੜੀ ਹੁਣ ਸਰਕਾਰ ਬਣੀ ਹੈ ਕਰਤ ਭਾਵੇਂ ਦੀ ਇਹ ਦਿੰਦਾ ਇਹਨੂੰ ਕਰਨ ਨਹੀਂ ਦਿੰਦੇ।
ਹੂੰ
ਲੱਤਾਂ ਖਿੱਚਦੇ ਨੇ ਇਹਨਾਂ ਦੀਆਂ।
ਹੂੰ ਸਤਿ ਸ਼੍ਰੀ ਅਕਾਲ ਦੋਸਤੋ ਅ, ਪਿੰਡ ਕੋਟ ਧਰਮੂ ਪਹੁੰਚੇ ਆ ਗੱਲਬਾਤ ਕਰਾਂਗੇ ਕੋਟ ਧਰਮੂ 'ਚ ਕਿਸ ਤਰ੍ਹਾਂ ਦੇ ਕੰਮ ਹੋਏ ਆ ਜਾਂ ਕਿਸ ਤਰ੍ਹਾਂ ਦੇ ਕੰਮਾਂ ਦੀ ਜ਼ਰੂਰਤ ਆ, ਕਿਉਂਕਿ ਪਿੰਡਾਂ ਦੇ ਵਿੱਚ ਅਕਸਰ ਜਦੋਂ ਜਾਂਦੇ ਆ ਤਾਂ ਉੱਥੇ ਹਮੇਸ਼ਾ ਪਿੰਡ ਦੀਆਂ ਸਹੂਲਤਾਂ ਜਿਹੜੀਆਂ ਪਛੜੀਆਂ ਨਜ਼ਰ ਆਉਂਦੀਆਂ, ਉਹਨਾਂ ਤੇ ਹੀ ਗੱਲ ਕਰਾਂਗੇ, ਕਿਉਂਕਿ ਲਗਾਤਾਰ ਪਹਿਲਾਂ ਕਾਂਗਰਸ ਵੀ ਰਹੀ ਆ, ਅਕਾਲੀ ਦਲ ਵੀ ਰਿਹਾ ਤੇ ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਵੀ ਆਈ ਆ। ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦਾ ਰੁਝਾਨ ਰਿਹਾ ਹੁਣ ਤੱਕ ਦਾ, ਕਿਹੜੀਆਂ ਚੀਜ਼ਾਂ ਦੀ ਘਾਟ ਰਹੀ ਆ, ਕਿਹੜੀਆਂ ਚੀਜ਼ਾਂ ਪਹਿਲ ਦੇ ਆਧਾਰ ਤੇ ਹੋ ਗਈਆਂ ਤੇ ਕੀ ਲੱਗਦਾਗਾ ਇੱਥੋਂ ਦੇ ਲੋਕਾਂ ਨੂੰ ਕੀ ਗੱਲਬਾਤ ਲੱਗਦੀ ਆ, ਸਾਰਿਆਂ ਨੂੰ ਪੁੱਛਾਂਗੇ, ਗੱਲਬਾਤ ਕਰਾਂਗੇ। ਅਹ ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ ਭਰਾ ਦਾ?
ਮੈਂ ਪਾਲਾ ਸਿੰਘ ਆ ਜੀ।
ਪਾਲੇ ਬਾਈ, ਕੀ ਲੱਗਦਾਗਾ, ਕਾਂਗਰਸ ਵੀ ਰਹੀ ਆ, ਅਕਾਲੀ ਦਲ ਵੀ ਰਿਹਾ, ਹੁਣ ਆਮ ਆਦਮੀ ਪਾਰਟੀ ਆ ਪਿੰਡ ਦੇ ਕੰਮ ਕਿੰਨੇ ਕੁ ਹੋਏ ਆ, ਕਿੰਨੇ ਕੁ ਰਹਿੰਦੇ ਜਾਂ ਕੀ ਵਿਕਾਸ ਕਿਵੇਂ ਦੇਖਦੇ ਹੋ?
ਠੀਕ ਹੈ ਜੀ ਕੰਮ ਦਾ ਬਸ ਆਹੀ ਹੈ, ਗਲੀਆਂ ਨਾਲੀਆਂ ਹੀ ਬੜੀਆਂ ਜੀ ਬਸ ਆਹੀ ਕੰਮ ਹੋਏ ਨੇ।
ਹੂੰ ਕਦੋਂ ਹੋਇਆ ਫਿਰ ਇਹ? ਪਹਿਲਾਂ ਵਾਲੀਆਂ ਸਰਕਾਰਾਂ ਚ ਹੋ ਗਏ, ਹੁਣ ਵਾਲੀਆਂ ਚ ਹੋ ਗਏ?
ਪਹਿਲਾਂ ਵਾਲੇ 'ਚ ਹੋਏ ਨੇ ਜੀ ਇਹ।
ਅੱਛਾ।
ਹਾਂ ਜੀ।
ਪਹਿਲਾਂ ਵਾਲੀਆਂ ਚ ਹੋਏ। ਕਿਹੜਾ ਲੱਗਦਾ ਤੁਹਾਨੂੰ ਉਹ ਇਸ ਸਮੇਂ ਹੁਣ ਦੇਖਿਆ ਜਾਵੇ ਅਕਾਲੀ ਦਲ ਦਾ ਉਮੀਦਵਾਰ ਵੀ ਲਾ- ਆ ਗਿਆ ਕਾਂਗਰਸ ਦਾ ਵੀ ਆ ਗਿਆ ਭਾਜਪਾ ਦਾ ਵੀ ਆ ਗਿਆ, ਆਪ ਦਾ ਵੀ ਆ ਗਿਆ ਤੇ ਜੇ ਆਪਾਂ ਗੱਲ ਕਰੀਏ ਆਜ਼ਾਦ ਉਮੀਦਵਾਰ ਵੱਲੋਂ ਅਹ, ਸਿੱਧੂ ਮੂਸੇਵਾਲੇ ਦੇ ਪਿਤਾ ਵੀ ਕਹਿ ਰਹੇ ਆ ਵੀ ਆਉਣ ਵਾਲੇ ਸਮੇਂ 'ਚ ਖੜੇ ਹੋ ਸਕਦੇ ਆ ਆ ਸਕਦੇ ਆ ਤੇ ਆਜ਼ਾਦ ਉਮੀਦਵਾਰ ਦੀ ਥਾਂ ਤੇ ਜੇ ਆਪਾਂ ਇੱਕ ਨਾਲ ਗੱਲ ਕਰੀਏ ਲੱਖਾ ਸਿਧਾਣਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਆਗਾ, ਤੁਹਾਨੂੰ ਕੀ ਲੱਗਦਾ ਕਿਹੜਾ ਕੰਮ ਠੀਕ ਕਰੂ?
ਹਾਂਜੀ ਹਾਂਜੀ ਠੀਕ ਹੈ ਜੀ ਅੱਛਾ ਜੀ ਠੀਕ ਹੈ ਜੀ ਹਾਂਜੀ ਕੰਮ ਤਾਂ ਪਹਿਲਾਂ ਅਕਾਲੀਆਂ ਸਰਕਾਰੀ ਠੀਕ ਕਰਕੇ ਗਈ ਸਾਰੇ ਜੀ ਉਹਨਾਂ ਨੇ ਬਹੁਤ ਕੰਮ ਕਰੇ ਨੇ।
ਹੂੰ ਤੇ ਹੁਣ ਲੱਗਦਾ ਫਿਰ ਹੁਣ ਕੀ ਮੰਨਦੇ ਹੋ ਵੀ ਕਿਹੜਾ ਆ ਸਕਦਾ?
ਅਸੀਂ ਤਾਂ ਇਹਨੂੰ ਚਾਹੁੰਦੇ ਹਾਂ ਜੀ ਵੀ ਇਹੀ ਆਉਣ।
ਅਕਾਲੀ ਦਲ।
ਹਾਂ।
ਤੇ ਲੱਗਦਾ ਅਕਾਲੀ ਦਲ ਫਿਰ ਕੰਮ ਕਰੂ ਕੋਈ?
ਕੰਮ ਕਰਿਆ ਜੀ ਪਹਿਲਾਂ ਬਹੁਤ ਕਰਿਆ, ਹੁਣ ਵੀ ਕਰਨਗੇ।
ਉਮੀਦਾਂ ਹੈਗੀਆਂ ਨੇ?
ਉਮੀਦਾਂ ਹੈਗੀਆਂ।
ਹਰਸਿਮਰਤ ਕੌਰ ਬਾਦਲ ਨੂੰ ਬਠਿੰਡਾ ਵਾਲੇ ਪਾਸਿਓਂ ਦਿੱਤਾ ਏਰੀਆ ਪੂਰਾ, ਫਿਰ ਹਰਸਿਮਰਤ ਲੱਗਦਾਗਾ ਵੀ ਜਿੱਤ ਜੂਗੀ?
ਹਾਂ, ਜਿੱਤ ਜੂ ਜੀ।
ਪੱਕਾ ਯਕੀਨ ਹੀ ਆ ਵੀ ਜਿੱਤ ਜੂ ਤੇ ਫਿਰ ਕਿਹੜੇ ਕੰਮ ਲੱਗਦੇ ਆ ਤੁਹਾਡੇ ਪਿੰਡ ਦੇ ਜਿਹੜੇ ਆ ਹੋਣ ਵਾਲੇ ਰਹਿੰਦੇ ਆ ਵੀ ਪਹਿਲ ਦੇ ਆਧਾਰ ਤੇ ਹੋਣ?
ਪੱਕਾ ਯਕੀਨ ਹੈ ਜੀ ਜਿੱਤੂ। ਸਾਡੇ ਕੰਮ ਦਾ ਵਿੱਚ ਕੋਈ ਨਹੀਂ, ਪਾਣੀ ਦਾ ਸਾਡੇ ਕੋਈ ਸਹੂਲਤ ਨਹੀਂ ਜੀ ਕੋਈ ਸਾਡੇ ਵਾਟਰ ਬਾਕਸ ਦੀ ਸਹੂਲਤ ਨਹੀਂ ਅਸੀਂ ਮੋਟਰਾਂ ਦਾ ਪਾਣੀ ਪੀ ਜਾਂਦੇ ਹਾਂ ਕੋਈ ਸਾਡੇ ਟੋਭਿਆਂ ਦੀ ਸਹੂਲਤ ਨਹੀਂ, ਐਡੇ ਐਡੇ ਤਲਾਬ ਬਣੇ ਪਏ ਨੇ ਪਿੰਡ ਦੇ ਵਿਚਾਲੇ।
ਹੂੰ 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 ਯਾਨੀ ਕਿ ਨਿਕਾਸ ਨਹੀਂ ਹੈਗਾ ਪਾਣੀ ਦਾ।
ਨਿਕਾਸ ਨਹੀਂ ਪਾਣੀ ਦਾ ਕਿਸੇ ਪਾਸੇ ਵੀ।
ਤੇ ਇਹ ਫਿਰ ਜਦੋਂ ਆਉਣਗੇ ਗੱਲਬਾਤ ਕਰੋਗੇ, ਪਹਿਲਾਂ ਸਾਡਾ ਹੱਲ ਕਰ ਦਿਓ ਜੀ, ਅਸੀਂ ਤਾਂ ਫਿਰ ਬੈਠੇ ਆ।
ਕਰਾਂਗੇ ਜੀ ਗੱਲ ਹਾਂ ਕਰਾਂਗੇ ਗੱਲ।
ਉਮੀਦ ਹੈਗੀ ਆ ਵੀ ਆ ਜਾਣਗੇ ਤਾਂ ਫਿਰ ਹੱਲ ਵੀ ਹੋ ਜਾਣਗੇ।
ਕੰਮ ਵੀ ਬਹੁਤ ਕਰਿਆ ਜੀ ਪਹਿਲਾਂ ਤੇ ਕੰਮ ਹੁਣ ਵੀ ਕਰਨਗੇ ਆ ਗਏ।
ਹੂੰ ਪਹਿਲਾਂ ਕਿਹੜੇ ਕੰਮ ਦੇਖਦੇ ਹੋ, ਕਿਹੜੇ ਕੰਮ ਲੱਗਿਆ ਵੀ ਹਾਂ
ਪਹਿਲਾਂ ਜੀ ਜ਼ਿਮੀਂਦਾਰਾਂ ਦੀ ਮੋਟਰ ਲਾ ਲਓ ਵੀ ਕਿੱਲੇ ਕਿੱਲੇ ਤੇ ਮੋਟਰ ਲੱਗੀ ਪਈ ਹੈ ਹਨਾ ਤੇ
ਹੂੰ
ਜਿੰਨਾ ਅਕਾਲੀ ਸਰਕਾਰ ਕੰਮ ਕਰਕੇ ਕਿਸੇ ਨੇ
ਸਾਰੀਆਂ ਪੈਨਸ਼ਨਾਂ
ਹੂੰ
ਕਰਿਆ।
ਘਰੇ ਬੈਠੇ ਹੁੰਦੇ ਸੀਗੇ ਬੁੜੀਆਂ ਬੁੜੀ ਨੂੰ
ਪੱਕੇ ਖਾਲ ਹੋ ਗਏ।
ਹੂੰ ਹੂੰ
ਪੱਕੇ ਖਾਲ ਹੋ ਗਏ ਇੰਨੇ ਕੰਮ ਬਹੁਤ ਜ਼ਿਆਦਾ ਕਰੇ ਨੇ ਜੀ ਹਾਂ।
ਵਧੀਆ ਹੋਏ ਆ ਬਾਈ ਤੁਹਾਡਾ ਕੀ ਨਾਮ ਆ ਸ਼ੰਦਰ ਤੈਨੂੰ ਕੀ ਲੱਗਦਾ ਬਾਈ ਇਹ ਜਿਵੇਂ ਬ- ਬਾਈ ਨਾਲ ਪਹਿਲਾਂ ਵੀ ਗੱਲ ਕਰਿਆ ਸਾਰੀਆਂ ਪਾਰਟੀ ਚੋਂ ਕਿਹੜੀ ਪਾਰਟੀ ਲੱਗਦੀ ਆ ਵਧੀਆ ਕੰਮ ਕਰੂ ਜਾਂ ਕਿੰਨੇ ਕੁ ਕੰਮ ਰਹਿੰਦੇ ਆ ਪਿੰਡ ਅਕਾਲੀ ਦਲ ਲੱਗਦਾ।
ਸਿੰਦਰਪਾਲ ਜੀ। ਕਾਲੀ ਲੱਗਦੇ ਜੀ। ਹਾਂਜੀ।
ਖਾਸ ਕੰਮ ਲੱਗਦਾ ਹੁੰਦਾ ਪਿੰਡ ਦਾ ਜਿਵੇਂ ਬਾਈ ਕਹਿੰਦਾ ਵਾਟਰ ਬਾਕਸ ਤਾਂ ਸਾਨੂੰ ਲੱਗਦਾ ਗਾ ਵੀ ਵਾਟਰ ਬਾਕਸ ਸੋਨੂੰ ਕੀ ਲੱਗਦਾ ਕੋਈ ਪਿੰਡ ਦੀ ਮੁਸ਼ਕਲ ਵੀ ਆ ਹੱਲ ਹੋਣੀ ਚਾਹੀਦੀ ਆ?
ਹੱਲ ਤਾਂ ਇੱਕ ਤਾਂ ਟੋਬਾ ਹੜਾ ਵਾਲਾ ਸੜਿਆ ਪਿਆ ਚ ਪਿੰਡ 'ਚ।
ਹੂੰ।
ਪਾਣੀ ਕੱਢਤਾ ਸੀ ਟੋਬੇ ਦਾ ਕੋਈ ਹੱਲ ਨਹੀਂ ਹੋਇਆ ਮੁੜ ਕੇ ਉਹਦਾ ਸਰਪੰਚ ਤੋਂ ਵੀ ਨਹੀਂ ਹੋਇਆ ਕੋਈ ਹੱਲ।
ਹੂੰ ਹੂੰ
ਬਹੁਤ ਮੁਸ਼ਕ ਮਾਰਦੇ ਸੜ ਜਾਂਦਾ ਪਾਣੀ ਉਹ ਪਿੰਡ ਦੇ ਵਿੱਚ ਹਾਂ।
ਅੱਛਾ ਖੜ ਜਾਂਦਾ ਤੇ ਇਹ ਸ਼੍ਰੋਮਣੀ ਅਕਾਲੀ ਦਲ ਅ, ਲੱਗਦਾ ਗਾ ਤੁਹਾਨੂੰ ਫਿਰ ਵੀ ਜਿੱਤ ਜੂ ਤੁਸੀਂ ਕਹਿੰਦੇ ਹੋ ਅਕਾਲੀ ਦਲ ਨੇ ਵਧੀਆ ਕੰਮ ਕੀਤਾ ਇਸ ਵਾਰ ਜਿੱਤ ਸਕਦੇ ਅੱਛਾ।
ਕਿਵੇਂ ਕੰਮ ਕਰਿਆ ਜੀ ਜਿੱਤ ਸਕਦਾ ਜੀ। ਹਾਂ ਬਹੁਤ ਕੰਮ ਮੇਰੇ ਦੋ ਮੋਟਰਾਂ ਲਾਤੀਆਂ। ਪੱਕਾ ਖਾਲ ਮੇਰਾ ਪੀੜ੍ਹੀਆਂ ਤੋਂ ਲੈ ਕੇ ਕੱਚਾ ਸੀ ਉਹ ਵੀ ਪੱਕਾ ਬਣਾਤਾ ਭੂੰਦੜ ਸਾਹਿਬ ਨੇ।
ਹੂੰ
ਆ ਬੱਚੇ ਜਿਉਂਦੇ ਰਹਿਣ ਮੈਂ ਤਾਂ ਉਹਨਾਂ ਦਾ ਨਾਮ ਲੈਣਾ ਤੜਕੇ ਉੱਠ। ਹਾਂ ਜਦੋਂ ਮੈਂ ਫੀਟਰਾਂ ਨੇ ਮਾਰ ਹੀ ਦਿੱਤਾ ਸੀ ਬਹੁਤ ਫੀਟਰ ਚਲਾਇਆ ਸੀ।
ਅੱਛਾ ਸਵੇਰੇ ਉੱਠ ਕੇ ਐਂ ਲੱਗਦਾ ਵੀ ਚੰਗਾ ਕੰਮ ਕੀਤਾ ਸੀ ਹੂੰ
ਜ- ਜਦੋਂ ਹੁਣ ਮੈਂ ਜਾਣਾ ਮੇਰੇ ਜਾਂਦੇ ਨੂੰ ਬਲਬ ਚੱਲੀ ਜਾਂਦੇ ਹੁੰਦੇ ਆ। ਮੈਂ ਕਹਿੰਦਾ ਵੀ ਛੋਟੇ ਬੱਚੇ ਜਿਉਂਦੇ ਰਹਿਣ।
ਹੂੰ
ਕਿਹੜਾ ਤੁਸੀਂ ਮੇਰੇ ਆ ਦੋ ਮੋਟਰਾਂ ਲਾਤੀ।
ਠੀਕ ਆ।
ਹਾਂ ਤੜਕੇ ਹੱਥ ਨੇ ਮੈਂ ਤਾਂ ਨਾਂ ਲੈਣਾ ਉਹਨਾਂ ਦਾ।
ਅੱਛਾ ਵੀ ਵਧੀਆ ਲੱਗਦਾਗਾ ਤੁਹਾਡਾ ਬਾਈ ਤੁਹਾਡਾ ਨਾਮ ਕੀ ਹੈ?
ਹਾਂਜੀ ਵਧੀਆ।
ਮੇਰਾ ਨਾਮ ਤਾਂ ਜੀ ਜਗਸੀ ਸ਼ਰਮਾ ਹੈ।
ਸ਼ਰਮਾ ਜੀ ਸੋਨੂੰ ਸੋਨੂੰ ਕਿਵੇਂ ਲੱਗਦਾਗਾ? ਜਿਵੇਂ ਬਾਈ ਨਾਲ ਵੀ ਗੱਲ ਕਰੀ ਪਹਿਲਾਂ ਅਕਾਲੀ ਦਲ ਵੀ ਰਿਹਾ ਕਾਂਗਰਸ ਵੀ ਰਹੀ ਆ ਹੁਣ ਆਮ ਆਦਮੀ ਪਾਰਟੀ ਸਰਕਾਰ ਚੱਲੀ ਜਾਂਦੀ ਆ ਸੋਨੂੰ ਕੀ ਲੱਗਦਾ ਕਿਹੜੇ ਵਧੀਆ
ਹਾਂ ਹਾਂ ਜੀ ਹਾਂ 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 ਜੀ ਹਾਂ ਜੀ ਸਾਨੂੰ ਤਾਂ ਜੀ ਇਹ ਕਾਲੀ ਚੰਗਿਆ ਜੀ ਜਿਹੜੀ ਮੋਟਰ ਲਾਈ ਜਾਂਦੇ ਹੁਣ ਵੀ ਮੋਟਰਾਂ ਜਿਹੜੀਆਂ ਮੱਛੀ ਮੋਟਰਾਂ ਇਹ ਬੰਦ ਹੀ ਕਰਤੀਆਂ ਦੂਜੀ ਸਰਕਾਰਾਂ ਨੇ ਤਾਂ।
ਅੱਛਾ।
ਹਾਂ ਜੀ ਸਾਨੂੰ ਤਾਂ ਇਹੀ ਚੰਗੇ ਨੇ ਜੀ ਸਾਰੀਆਂ ਸਹੂਲਤਾਂ ਇਹਨਾਂ ਨੇ ਖੇਤਾਂ ਦੀਆਂ ਸਾਰੀਆਂ ਦਿੱਤੀਆਂ ਸਾਨੂੰ।
ਅਕਾਲੀ ਦਲ ਨੇ।
ਹਾਂ ਜੀ ਅਕਾਲੀ ਦਲ ਨੇ।
ਬੀਬਾ ਹਰਸਿਮਰਤ ਅ, ਕੌਰ ਬਾਦਲ ਫਿਰ ਆ ਗਏ ਚੋਣ ਮੈਦਾਨ 'ਚ।
ਹਾਂ ਜੀ।
ਸੋਨੂੰ ਹੁਣ ਮੂਹਰੇ ਕਿਹੜਾ ਲੱਗਦਾ ਫਿਰ ਵੀ ਕਿਹੜਾ ਆ ਸਕਦਾ?
ਸਾਨੂੰ ਸਾਨੂੰ ਤਾਂ ਜੀ ਇਹੀ ਆ ਸਕਦਾ ਜੀ ਆਹ ਸਾਨੂੰ ਮਿਆਦ ਐ ਆ ਵੀ ਅਸੀਂ ਮੋਟਰਾਂ ਲਵਾ ਲਾਂਗੇ ਇਹਨਾਂ ਤੋਂ ਦੁਬਾਰੇ।
ਅੱਛਾ ਵੀ ਦੁਬਾਰਾ ਹੋਰ ਮੋਟਰਾਂ ਜਿਹੜੀਆਂ ਰਹਿੰਦੀਆਂ ਮਿਲ ਜਾਣਗੀਆਂ ਹੂੰ ਬਾਣਾ ਦਾ ਥੋੜਾ ਜਿਹਾ ਸੌਖਾ ਹੋ ਜਾਂਦਾ ਹਨਾ
ਹਾਂ ਜੀ ਜਿਹਨਾਂ ਨੂੰ ਸਾਨੂੰ ਮਿਲੀਆਂ ਨਹੀਂ ਜਿਹੜਿਆਂ ਨੂੰ। ਹਾਂ ਜੀ। ਹਾਂ ਜੀ ਸਾਨੂੰ ਸਾਨੂੰ ਕੰਮ ਜਿਹੜੇ ਚੰਗੇ ਸਾਡੇ ਕਿਸਾਨੀ ਉਹ ਦਿੰਦੇ ਆ ਸਾਨੂੰ। ਹੋਰ ਸਾਨੂੰ ਦਿੰਦੇ ਨਹੀਂ ਜੀ ਮੋਟਰਾਂ ਹੁਣ ਬੰਦ ਹੀ ਕਰਤੀਆਂ ਜੀ।
ਠੀਕ ਆ।
ਹਾਂ ਜੀ।
ਤੇ ਹੁਣ ਵਾਲੀ ਸਰਕਾਰ ਨੂੰ ਕਿਵੇਂ ਦੇਖਦੇ ਹੋ ਚੱਲੀ ਜਾਂਦੀ ਆ ਆਮ ਆਦਮੀ ਪਾਰਟੀ?
ਹੁਣ ਆਈ ਤਾਂ ਜੀ ਸਾਨੂੰ ਤਾਂ ਕਿਹੜਾ ਮਿੱਠੀਆਂ ਗੋਲੀਆਂ ਦੇਤੀਆਂ ਵੀ ਤੁਹਾਨੂੰ ਚੰਗੇ ਸ- ਵਧੀਆ ਸੈੱਟ ਕਰ ਦਾਂਗੇ ਕੁਛ ਨਹੀਂ ਸਾਨੂੰ ਤਾਂ ਦਿੱਤਾ।
ਅੱਛਾ ਕੱਖ ਨਹੀਂ ਦਿੱਤਾ।
ਨਾ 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 ਜਵਾਕ ਕੋਈ ਨੌਕਰੀ ਦੇ ਲਵਾਏ ਉਹਨਾਂ ਨੇ ਜਵਾਕਾਂ ਦਾ ਵਾਅਦਾ ਕਰਿਆ ਸੀਗਾ।
ਹੂੰ
ਵੀ ਸਾਰੀਆਂ ਸਹੂਲਤਾਂ ਦੇਣੇ ਤੁਹਾਨੂੰ ਡਾਕਟਰੀ ਤੋਂ ਲੈ ਕੇ ਹਸਪਤਾਲਾਂ ਦੀਆਂ ਹੋਰ ਸਾਨੂੰ ਕੁਛ ਨਹੀਂ ਦਿੱਤਾ।
ਹੂੰ ਬਿਲਕੁਲ ਤੇ ਅਹ, ਹੁਣ ਕਹਿੰਦੇ ਅਹ, ਤੁਹਾਨੂੰ ਜਿਵੇਂ ਮੈਂ ਪਹਿਲਾਂ ਬਾਈ ਨਾਲ ਵੀ ਗੱਲ ਕੀਤੀ ਸੀਗੀ ਅਹ, ਸਿੱਧੂ ਮੂਸੇਵਾਲੇ ਦੇ ਪਿਤਾ ਵੀ ਕਹਿੰਦੇ ਆ ਸਕਦੇ ਆਗੇ ਚੋਣ ਮੈਦਾਨ ਦੇ ਵਿੱਚ ਆਜ਼ਾਦ ਉਮੀਦਵਾਰ ਵਜੋਂ ਸੋਨੂੰ ਕਿਵੇਂ ਲੱਗਦਾ ਉਹਨਾਂ ਦਾ ਕਹੇ ਕੀ ਗੱਲਬਾਤ ਰਹੂਗੀ?
ਹਾਂ ਠੀਕ ਹੈ ਜੀ ਵੀ ਠੀਕ ਹੈ ਬੰਦਾ ਜੀ ਸਾਡੇ ਹਲਕੇ ਦਾ ਵੀ ਠੀਕ ਹੈ ਵੀ ਇਸ ਤਾਂ ਉਹ ਵੀ ਬੰਦਾ ਇਲਾਕੇ ਦਾ ਠੀਕ ਹੈ। ਹਾਂ ਹਾਂ ਵਧੀਆ ਮੰਨਦੇ ਜੀ ਉਹਨੂੰ ਚਾਹੁੰਦੇ ਆ
ਹੂੰ, ਵਧੀਆ ਮੰਨਦੇ ਹੋ ਉਹਨੂੰ ਪਹਿਲਾਂ ਕਹਿੰਦੇ ਕਾਫੀ ਲੋਕਾਂ ਨੇ ਨਾ ਉਸ ਸਮੇਂ ਵੋਟਾਂ ਨਹੀਂ ਸੀ ਪਾਈਆਂ ਸਿੱਧੂ ਮੂਸੇ ਵਾਲੇ ਨੂੰ।
ਹਾਂ ਜੀ ਹਾਂ ਹਾਂ ਜੀ ਹਾਂ ਜੀ ਸਾਡੇ ਹਲਕੇ ਦਾ ਬੰਦਾ ਸਾਡੀ ਮਦਦ ਕਰੂ।
ਲੋਕ ਸੋਚਦੇ ਵੀ ਯਾਰ ਗਲਤ ਹੋ ਗਿਆ ਵੋਟਾਂ ਨਹੀਂ ਪਾਈਆਂ ਹੁਣ ਲੱਗਦਾ ਫਿਰ ਵੋਟਾਂ ਪੈਣਗੀਆਂ ਉਹਨਾਂ ਨੂੰ ਵੀ ਮਦਦ ਕਰੋ ਠੀਕ ਸੁਧਾਰ ਕਰੋ।
ਹਾਂ ਜੀ ਸਾਡਾ ਪਿੰਡ ਸੁਧਾਰ ਕਰੂ। ਹਾਂ ਹਾਂ
ਹਾਂਜੀ ਬਾਪੂ ਜੀ ਤੁਹਾਡਾ ਕੀ ਨਾਮ ਆ?
ਉਹ ਕਾਂ ਨੂੰ ਪੁੱਛਦਾ ਨਹੀਂ ਨਹੀਂ ਰਹਿ- ਰਹਿਣ ਦੇ।
ਨਾਂ ਤਾਂ ਦੱਸ ਦੋ ਚੱਲ। ਤੁਹਾਨੂੰ ਕੀ ਲੱਗਦਾ ਫਿਰ ਕੀ?
ਉਹ ਰਹਿਣ ਦੇ ਮੈਂ ਹਾਂ ਮੇਰਾ ਨਾਮ ਗੋਰਾ ਸਿੰਘ ਹੈ।
ਉਹ ਕਬੋਲ ਪਾ ਦੋ ਵਾਰੀਆਂ ਦੱਸ ਕੇ ਲਾਂਗੇ।
ਤੁਹਾਨੂੰ ਕੀ ਲੱਗਦਾ ਕਹੇ ਜੀ ਕਹਾਣੀ ਲੱਗਦੀ?
ਜਿਹੜਾ ਕੰਮ ਕਾਲੀ ਸਰਕਾਰ ਨੇ ਕਰਤੇ ਉਹ ਤਾਂ ਕੋਈ ਕਰ ਨਹੀਂ ਸਕਦਾ।
ਹੂੰ। ਹੂੰ
ਜਿਹੜੀ ਕੈਪਟਨ ਨੇ ਫੱਟੀ ਪੋਚੀ ਹੈ ਸਾਡੀ ਉਹ ਦੱਸਣ ਤੋਂ ਬਾਹਰ ਹੈ।
ਹੂੰ ਹੂੰ
ਕਿਉਂ? ਆਰਓ ਸਾਡੇ ਪਿੰਡਾਂ 'ਚ ਸਾਰਿਆਂ ਚ ਲਾਤੇ ਸੀ।
ਹੂੰ
ਸੁਵਿਧਾ ਕੇਂਦਰ ਸਾਡੇ ਪਿੰਡਾਂ 'ਚ ਬਣਾਤੇ ਸੀ।
ਹੂੰ ਹੂੰ
ਕੈਪਟਨ ਨੇ ਉਹ ਪੱਟ ਤੇ। ਜਿਹੜੀ ਹੁਣ ਸਰਕਾਰ ਬਣੀ ਹੈ ਕਰਤ ਭਾਵਾਂ ਦੀ ਇਹ ਦਿੰਦਾ ਇਹਨੂੰ ਕਰਨ ਨਹੀਂ ਦਿੰਦੇ।
ਹੂੰ
ਲੱਤਾਂ ਖਿੱਚਦੇ ਨੇ ਇਹਨਾਂ ਦੀਆਂ।
ਹੂੰ
99% ਕਾਲੀ ਸਰਕਾਰ ਫੇਰ ਆਊਗੀ। ਪਰ ਭੈਣ ਦੇ ਖੰਭ ਜਾ ਕੇ ਛਾਲ ਮਾਰ ਕੇ ਰਲ ਕੇ ਦੂਜਿਆਂ 'ਚ ਜਾਂਦੇ ਨੇ ਭਾਜਪਾ ਵਾਲਿਆਂ 'ਚ, ਜਿਹੜਾ ਸਾਡਾ ਜਾਨ ਖਾਂਦਾ।
ਹੂੰ।
ਵੀ ਮਤਲਬ ਆਉਂਦਾ ਕਾਸੇ ਜਾਂ ਰਲ ਕਾਸੇ ਹੋਰ ਚ ਜਾਂਦੇ
ਰਲ ਕਾਸੇ 'ਚ ਜਾਂਦਾ ਹੈ। ਅਸੀਂ ਤਾਂ ਬਸ ਤੈਨੂੰ ਪਹਿਲਾਂ ਦੱਸ ਕੇ ਹਟਾਂ ਜੇ ਕੋਈ ਕੰਮ ਉਹ ਉਸ ਕੰਮ 'ਚ ਬਾੜੇ ਹੋਏ ਆ ਗਦੀ ਗੇੜ 'ਚ ਵੋਟਾਂ ਪਾ ਦਿਆਂਗੇ ਪਾਵਾਂਗੇ ਆਪਦੇ ਬੰਦੇ ਨੂੰ ਜਿੱਤੇ ਹਰੇ।
ਹੂੰ ਗਦੀ ਗੇੜ ਚ ਹੂੰ ਹੂੰ ਠੀਕ ਆ।
ਵੋਟ ਅਕਾਲੀ ਨੂੰ ਪਾਵਾਂਗੇ।
ਅਕਾਲੀ ਦਲ ਨੂੰ ਪਾਉਂਗੇ?
ਹਾਂ।
ਅਕਾਲੀ ਦਲ ਦਾ ਲੱਗਦਾ ਫਿਰ ਆ ਕੇ ਸੁਧਾਰ ਕਰੂਗਾ?
ਕਰੇ ਚਾਹੇ ਨਾ ਕਰੇ, ਭਾਵੇਂ ਜਦੋਂ ਹੁਣ ਤੇ ਹੀ ਕਰੀ ਗਿਆ ਨਾ ਕਰੂਗਾ ਫਿਰ ਕਿਹੜਾ ਸਾਡੀ ਟੰਗ ਤੋੜ ਜੂ।
ਹੂੰ ਹਾਂ ਠੀਕ ਆ।
ਪਰਚੀ ਸਿੱਟਣੀ ਆ, ਪਰਚੀ ਸਿੱਟ ਦਿਆਂਗੇ।
ਪਰਚੀ ਸੱਟਣੀ ਆ, ਪਰਚੀ ਸੱਟ ਦੋਗੇ।
ਹਾਂ।
ਕਾਂਗਰਸ ਨੇ ਨਹੀਂ ਫਿਰ ਕੁਝ ਕੀਤਾ ਹੈ ਕਹਿੰਦੇ
ਕਾਂਗਰਸ ਤਾਂ ਯਾਰ ਕੁੱਤੇ ਖੱਸੀ ਕਰਨ ਵਾਲੀ ਆ ਸਰਕਾਰ, ਕਾਹਨੂੰ ਆ ਉਹ ਸਾਰੇ ਹੁਣ ਉਧਰ ਜਾ ਵਾਲੇ ਖਾ ਖੂ ਕੇ ਬੀਜੇਪੀ ਚ ਵੀ ਸਾਡੇ ਤੇ ਪਰਚੇ ਪੈਣਗੇ, ਉਧਰ ਜਾ ਕੇ ਰਲ ਕੇ ਵੀ ਮੋਦੀ ਨਾਲ ਰਲ ਜਾਓ, ਮੋਦੀ ਨਾਲ ਰਲ ਜਾਓ।
ਬੀਜੇਪੀ ਚ। ਜੇ ਇਹ ਵੀਰਾਂ ਵੱਲੋਂ ਗੱਲ ਦੇਖਿਆ ਜਾਵੇ ਤਾਂ ਹਨਾ ਇੱਥੋਂ ਦੇ ਜ਼ਿਆਦਾਤਰ ਸਾਰਿਆਂ ਦਾ ਕਹਿਣਾ ਵੀ ਅਕਾਲੀ ਦਲ ਸਰਕਾਰ ਆ ਜਿਹੜੀ ਸਾਨੂੰ ਉਹੀ ਠੀਕ ਲੱਗੀ ਆ, ਕਿਉਂਕਿ ਉਹਨਾਂ ਵੱਲੋਂ ਮੋਟਰ ਕਨੈਕਸ਼ਨ ਤੇ ਮੋਟਰਾਂ ਮਿਲੀਆਂ ਨੇ। ਪਰ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਕੁਝ ਕਰਨਾ ਚਾਹੁੰਦੇ, ਉਹਦੀਆਂ ਲੱਤਾਂ ਖਿੱਚ ਲੈਂਦੇ ਆ। ਕਾਂਗਰਸ ਵੱਲੋਂ ਕਹਿੰਦੇ ਕੁਝ ਵੀ ਨਹੀਂ ਕੀਤਾ ਗਿਆ। ਤੁਹਾਡਾ ਦੋਸਤੋ ਕੀ ਕਹਿਣਾ, ਉਹ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਆਪਦੀ ਰਾਏ ਜ਼ਰੂਰ ਦਿਓ। ਆਪਾਂ ਮਿਲਦੇ ਰਹਾਂਗੇ, ਹੋਰਾਂ ਪਿੰਡਾਂ 'ਚ ਵੀ ਜਾਵਾਂਗੇ, ਉਹਨਾਂ ਦੀ ਆਵਾਜ਼ ਵੀ ਤੁਹਾਡੇ ਅੱਗੇ ਲੈ ਕੇ ਆਵਾਂਗੇ ਕੀ ਕਹਿਣਾਗਾ, ਤੇ ਤੁਸੀਂ ਵੀ ਆਪਦੀ ਕਮੈਂਟ ਸੈਕਸ਼ਨ 'ਚ ਰਾਏ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ, ਧੰਨਵਾਦ।